ਉਹਨੂੰ ਲਿਆਂਦੀ ਉਹਨੇ ਐਪਲੀਕੇਸ਼ਨ, ਉਹਨੂੰ ਐਸਪੀ ਨੂੰ ਕਿਹਾ ਐਸਪੀ।
ਕੀ ਰਿਕੁਆਇਰਮੈਂਟ ਤੁਹਾਨੂੰ ਨਜ਼ਰ ਆਈ?
ਇਹਦੇ ਚ ਜੀ ਉਹੀ ਉਸ ਸੇਮ ਡੇ ਅਸੀਂ ਜਿਹੜੀਆਂ 3 ਤਰੀਕ ਨੂੰ ਪਰਚਾ ਦਰਜ ਕਰਨ ਤੋਂ ਬਾਅਦ ਇਹਨਾਂ ਦੇ ਟੀਮਾਂ ਅਲੱਗ-ਅਲੱਗ ਬਣਾਤੀਆਂ ਸੀਗੀਆਂ। ਟੀਮਾਂ ਬਣਾਉਣ ਤੋਂ ਬਾਅਦ ਅੱਜ ਜਿਹੜੀ ਹੈ ਪੁਲਿਸ ਨੂੰ ਕਾਮਯਾਬੀ ਮਿਲੀ ਹੈ। ਇੱਕ ਜਿਹੜੀ ਮੇਨ ਲੇਡੀ ਜਿਹਨੇ ਇਹਨਾਂ ਨੂੰ ਨਿਰਵਸਤਰ ਕੀਤਾ ਸੀਗਾ, ਕੱਪੜੇ ਫਾੜੇ ਸੀਗੇ, ਔਰ ਉਹਨਾਂ ਦਾ ਬੇਟਾ ਜਿਹਨੇ ਕਿ ਇਹਦੀ ਮੂਵੀ ਬਣਾਈ ਔਰ ਵਾਇਰਲ ਕੀਤੀ ਉਹ, ਤੇ ਇੱਕ ਜਿਹੜਾ ਅਨਆਇਡੈਂਟੀਫਾਈਡ ਸੀਗਾ, ਉਹ ਤਿੰਨ ਜਣੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਆ। ਇਹਨਾਂ ਚੋਂ ਇੱਕ ਉਹਦਾ ਦੋ ਜਣੇ ਹੁਣ ਇੱਕ ਅਣਪਛਾਤਾ ਵਿਅਕਤੀ ਹੋਰ ਸੀਗਾ ਜਿਹੜਾ, ਤੇ ਨਾਲ ਇੱਕ ਬੇਟਾ ਲੇਡੀ ਦਾ ਜਿਹਨੇ ਕੱਪੜੇ ਫਾੜੇ ਸੀਗੇ, ਉਹ ਰਹਿੰਦੇ ਆ ਸਿਰਫ ਗ੍ਰਿਫਤਾਰ ਕਰਨੇ, ਬਾਕੀ ਤਿੰਨ ਬੰਦੇ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ।
ਸਰ, ਕੀ ਮਾਮਲਾ ਦਰਜ ਕੀਤਾ ਗਿਆ?
ਮਾਮਲਾ 354, 354 ਬੀ ਡੀ ਔਰ ਜਿਹੜਾ IT act the 67 section ਵਗੈਰਾ ਉਹ ਸਾਰੇ ਲਗਾ ਕੇ ਇਹਨਾਂ ਵਾਇਰਲ ਕਰਨਾ ਕਿਸੇ ਨੂੰ ਔਰ ਮੋਡੈਸਟੀ ਨੂੰ ਆਊਟਰੇਜ ਕਰਨ ਦਾ, ਉਹ ਸਾਰੇ ਸੈਕਸ਼ਨ ਲੱਗੇ ਆ।
ਸਰ, ਇੱਕ ਮਹਿਲਾ ਵੀ ਕਾਬੂ ਕੀਤੀ ਗਈ ਹੈ।
ਮਸਲਾ ਇਹ ਸੀ ਜੀ, ਇਹਨਾਂ ਦਾ ਜਿਹੜਾ ਲੇਡੀ ਸੀਗੀ ਜਿਹਨੂੰ ਇਹ ਕੀਤਾ, ਉਹਦਾ ਬੇਟਾ ਸੀਗਾ। ਉਹਦੇ ਬੇਟੇ ਨੇ ਇਹਨਾਂ ਦੀ ਲੜਕੀ ਨਾਲ ਲਵ ਮੈਰਿਜ ਕੀਤੀ ਸੀਗੀ ਔਰ ਇਹ ਜਿੱਦਣ ਲਵ ਮੈਰਿਜ ਕੀਤੀ ਸੀ, ਇਹ ਬੱਚਿਆਂ ਦੇ ਨਾਲ ਲੇਡੀ ਭੱਠਿਆਂ ਤੇ ਇਹ ਪਥੇਰੇ ਵਗੈਰਾ ਦਾ ਕੰਮ ਕਰਦੇ ਆ ਔਰ ਉਸ ਤੋਂ ਬਾਅਦ ਇਹ ਨਾਲ ਹੀ ਉੱਥੇ ਚਲੇ ਗਏ ਔਰ 20-25 ਦਿਨ ਬਾਅਦ ਇਹ ਬੱਚੇ ਬਾਹਰ ਹੀ ਸੀਗੇ ਜਿਨ੍ਹਾਂ ਨੇ ਮੈਰਿਜ ਕੀਤੀ ਸੀ ਲਵ ਮੈਰਿਜ, ਇਹ ਆਪ ਘਰੇ ਆ ਗਈ ਸੀ ਤੇ ਇਹ ਲੇਡੀ ਆਪਣੇ ਦੋ ਮੁੰਡਿਆਂ ਨੂੰ ਤੇ ਦੋ ਅਣਪਛਾਤੇ ਬੰਦਿਆਂ ਨੂੰ ਲੈ ਕੇ ਉੱਥੇ ਲਾਂਭਾ ਦੇਣ ਗਈ ਸੀ। ਲਾਂਭਾ ਦੇ ਕੇ ਉਹਨਾਂ ਦੇ ਹੀਟਡ ਆਰਗੂਮੈਂਟ ਹੋ ਗਏ। ਆਰਗੂਮੈਂਟ ਦੇ ਵਿੱਚ ਇਹ ਆਪਸ 'ਚ ਹੱਥੋਂ ਪਾਈ ਹੋ ਗਈਆਂ ਲੇਡੀਜ਼ ਔਰ ਉਹਦੇ ਹੱਥੋਂ ਪਾਈ 'ਚ ਹੀ ਇਹਨਾਂ ਨੇ ਉਹਦੀ ਜਿਹੜੀ ਸ਼ਰਟ ਸੀਗੀ ਉਹ ਫਾੜਤੀ ਔਰ ਉਸ ਤੋਂ ਬਾਅਦ ਉਹਨਾਂ ਇਹਦੇ ਬੇਟੇ ਨੇ ਉਹਦੀ ਮੂਵੀ ਬਣਾ ਲਈ ਸੀਗੀ। ਔਰ ਪਹਿਲੇ ਇਹਨਾਂ ਦੀ ਸ਼ਾਇਦ ਆਪਸ 'ਚ ਕੋਈ ਗੱਲ ਚੱਲਦੀ ਹੋਊਗੀ ਸਮਝੌਤੇ ਦੀ ਜਾਂ ਕੁਛ ਹੈ, ਜਿਸ ਕਰਕੇ ਕਿ ਇਹਨਾਂ ਨੇ ਸਟੇਟਮੈਂਟ ਵੀ ਲੇਟ ਦਰਜ ਕਰਾਈ, ਬਟ ਉਹ ਜਦੋਂ ਸਿਰੇ ਨਹੀਂ ਚੜੀ ਕੋਈ ਗੱਲ ਤੇ ਇਹਨਾਂ ਨੇ ਪਰਚਾ ਦਰਜ ਕਰਵਾਤਾ। ਪਰਚਾ ਦਰਜ ਕਰਵਾਉਣ ਤੋਂ ਬਾਅਦ ਉਹਨਾਂ ਨੇ ਜਿਹੜੀ ਵੀਡੀਓ ਸੀਗੀ ਉਹ ਇਹਨਾਂ ਦੀ ਵਾਇਰਲ ਕਰਤੀ, ਜਿਹੜਾ ਕਿ ਕਾਫੀ ਚੈਨਲਸ ਤੇ ਤੁਸੀਂ ਕੱਲ੍ਹ ਦੀ ਚੱਲ ਰਹੀ ਸੀ। ਔਰ ਅਸੀਂ ਜਿਸ ਦਿਨ ਪਰਚਾ ਦਰਜ ਹੋਇਆ ਸੀ ਉਸ ਦਿਨ ਰਾਤ ਤੋਂ ਹੀ ਲੱਗੇ ਹੋਏ ਸੀ, ਇਹਨਾਂ ਦੇ ਮਗਰ ਚੜੇ ਸੀ ਔਰ ਇਹਨਾਂ ਨੂੰ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਸਾਡੇ ਐਸਐਚਓ ਖਾਲੜਾ ਹੈਗੇ ਵਿਨੋਦ, ਇਹਨਾਂ ਨੇ ਤਿੰਨ ਬੰਦਿਆਂ ਨੂੰ ਫੜਨ 'ਚ ਕਾਮਯਾਬੀ ਹਾਸਲ।
ਸਰ, ਮਹਿਲਾ ਦਾ ਕੀ ਰੋਲ ਵਿੱਚ ਹੈਗਾ ਜੀ, ਜਿਹੜੀ ਮਹਿਲਾ ਵੀ ਨਾਲ ਫੜੀ ਗਈ?
ਇਹਨੇ ਮੇਨ ਇਹੀ ਹੈ ਜੀ, ਇਹ ਲੜਕੀ ਦੀ ਮਦਰ ਹੈ ਔਰ ਇਹਨੇ ਜਾ ਕੇ ਲਾਂਭਾ ਦਿੱਤਾ ਸੀ ਕਿ ਤੁਹਾਡਾ ਮੁੰਡਾ ਮੇਰੀ ਕੁੜੀ ਨੂੰ ਕੱਢ ਕੇ ਲੈ ਗਿਆ ਔਰ ਇਹਨੇ ਹੀ ਜਾ ਕੇ ਜਿਹੜਾ ਹੈ ਉਹਦੀ ਜਿਹੜੀ ਹੱਥੋਂ ਪਾਈ ਹੋਈ ਹੈ ਔਰ ਸ਼ਰਟ ਫਾੜੀ ਸੀ।
ਸਰ, ਅਣਪਛਾਤਿਆਂ ਦੇ ਵਿੱਚੋਂ ਸਿਰਫ ਇੱਕੋ ਹੀ ਗ੍ਰਿਫਤਾਰ ਕੀਤਾ ਗਿਆ?
ਅਣਪਛਾਤਿਆਂ ਚੋਂ ਇੱਕ ਆਇਆ ਜੀ ਔਰ ਇੱਕ ਰਹਿੰਦਾ ਔਰ ਜਿਹੜਾ ਮੇਨ ਬਾਈ ਨੇਮ ਵਾਲੇ ਚੋਂ ਇੱਕ ਮੁਲਜ਼ਮ ਰਹਿ ਗਿਆ। ਟੋਟਲ ਪੰਜ ਸੀ, ਤਿੰਨ ਮੁਲਜ਼ਮ ਜਿਹੜੇ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਗਏ।
ਕਿੱਥੋਂ ਗ੍ਰਿਫਤਾਰੀ ਪਾਈ ਇਹਨਾਂ ਦੀ?
ਹੈ ਜੀ?
ਗ੍ਰਿਫਤਾਰੀ ਕਿੱਥੋਂ ਪਈ ਇਹਨਾਂ ਦੀ?
ਗ੍ਰਿਫਤਾਰੀ ਜੀ ਅੰਮ੍ਰਿਤਸਰ ਤੋਂ।
ਤੇ ਸਰ, ਕੋਈ ਰਿਮਾਂਡ ਵੀ ਹਾਸਲ ਕੀਤਾ ਗਿਆ?
ਰਿਮਾਂਡ ਹਜੇ ਹੁਣ ਪੇਸ਼ ਕਰਾਂਗੇ ਜੀ, ਹਜੇ ਤਾਂ ਲੈ ਕੇ ਹੀ ਆ ਰਹੇ ਹਾਂ ਰਿਮਾਂਡ।